ਉਨੇ ਦਲਵੀਰ ਕੋਲੜੀ ਜੀ ਦੱਸ ਸਕਦੇ ਆ ਕਿਉਂਕਿ ਦਲਵੀਰ ਕੋਲੜੀ ਜੀ ਨੇ ਪਹਿਲੇ ਦਿਨ ਜਦੋਂ ਅਸੀਂ ਦਲਵੀਰ ਕੋਲੜੀ ਜੀ ਨੂੰ ਮਿਲ ਗਏ ਸੀ ਔਰ ਜਿਸ ਪ੍ਰਕਾਰ ਜਿਸ ਹੌਂਸਲੇ ਤੇ ਹਿੰਮਤ ਦੇ ਨਾਲ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਦੇ ਵਿੱਚ ਵਿਸ਼ਵਾਸ ਜਤਾਇਆ ਸੀ ਬਿਲਕੁਲ ਛੋਟੀ ਮੋਟੀਆਂ ਨਾਰਾਜ਼ਗੀਆਂ ਹੁੰਦੀਆਂ ਲੇਕਿਨ ਬਹੁਤ ਭਰਮਾ ਉਹਨਾਂ ਨੇ ਪਿਆਰ ਦਿੱਤਾ ਮੈਂ ਸਮਝਦਾ ਸੀ ਨਿੱਘਾ ਸਵਾਗਤ ਕੀਤਾ ਖਹਿੜਾ ਸਾਹਿਬ ਦਾ ਔਰ ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਉਹਨਾਂ ਨੇ ਵੀ ਬਹੁਤ ਬਲੰਦੀ ਨਾਲ ਆਵਾਜ਼ بلند ਕਰਕੇ ਸੁਪਾਲ ਸਿੰਘ ਖੈਰਾ ਦੇ ਹੱਕ ਵਿੱਚ ਨਾਰਾ اور ਕਾਂਗਰਸ ਪਾਰਟੀ ਦੇ ਆ ਜੋ ਉਹਨਾਂ ਦੇ ਪਰਿਵਾਰ ਦੇ ਲਈ ਕੀਤਾ ਉਹ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਅਸੀਂ ਕਦੇ ਨਹੀਂ ਭੁੱਲ ਸਕਦੇ ਪਹਿਲਾ ਵੀ ਕਿਉਂਕਿ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਗੋਲਦੀ ਜੀ ਨੂੰ ਇੱਕ ਯੂਨੀਵਰਸਿਟੀ ਸਟੂਡੈਂਟ ਤੋਂ ਰਾਹੁਲ ਗਾਂਧੀ ਜੀ ਨੇ ਐਮਐਲਏ ਬਣਾਇਆ ਔਰ ਫਿਰ ਦੂਸਰੀ ਵਾਰੀ ਟਿਕਟ ਦਿੱਤੀ ਔਰ ਪ੍ਰਿਯੰਕਾ ਗਾਂਧੀ ਜੀ ਖੁਦ ਉੱਥੇ ਆ ਕੇ ਪ੍ਰਚਾਰ ਕਰਨ ਸੇ ਆਏ ਸਾਡੇ ਅਰਗੇ ਲੋਕ ਜਿਹੜਾ ਮੈਂ ਚਾਹੇ ਗੋਲਡੀ ਐ ਅਸੀਂ ਆਮ ਪਰਿਵਾਰਾਂ ਤੋਂ ਉੱਠੇ ਹੋਏ ਲੋਕ ਐ ਜਿਨ੍ਹਾਂ ਦਾ ਰਾਜਨੀਤਿਕ ਪਿਸ਼ੋਕੜ ਜ਼ੀਰੋ ਸੀਗਾ ਔਰ ਸਾਨੂੰ ਬਹੁਤ ਵੱਡਾ ਪਲੈਟਫਾਰਮ ਕਾਂਗਰਸ ਪਾਰਟੀ ਨੇ ਦਿੱਤਾ ਮੈਨੂੰ ਪੂਰਨ ਉਮੀਦ ਐ ਕਿ ਅੱਰੀ ਨਾਰਾਜ਼ਗੀ ਬੰਦਾ ਕੋਈ ਐਸਾ ਵੈਸਾ ਕਿਉਂਕਿ ਬਹੁਤ ਸੋਝਿਆ ਮੁੰਡਾ ਐ ਕੋਈ ਹੋ ਸਕਦਾ ਕੁਝ ਪੋਸਟ ਲਿਖੀ ਹੋਵੇ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਐ ਪਰ ਮੈਨੂੰ ਤਾਂ ਗੋਲਡੀ ਦੇ ਜਿਹੜੇ ਕਈ ਸ਼ਬਦ ਐ ਜਿਹੜੇ ਉਸ ਦਿਨ ਕਈ ਖੈਰਾ ਸਾਧ ਦੇ ਲਈ ਔਰ ਕਾਂਗਰਸ ਪਾਰਟੀ ਤੇ ਉਹਨਾਂ ਤੇ ਪੂਰੇ ਵਿਸ਼ਵਾਸ ਤੇ ਭਰੋਸਾ ਹੈ ਬਾਕੀ ਅ ਬੈਨੂ ਇਸ ਅਗਲੀ ਜਾਣਕਾਰੀ ਕੀ ਹੈ ਜਾਂ ਕੀ ਨਹੀਂ ਹੈ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ